ਔਰ ਸ਼ਾਬਾਸ਼ ਹੈ ਇਹਨਾਂ ਸਾਰੇ ਮਿੱਤਰਾਂ, ਕਲਾਕਾਰਾਂ ਦੇ, ਦੋਸਤਾਂ ਦੇ, ਜਿੰਨੇ ਵੀ ਇਸ ਵੇਲੇ ਮੌਜੂਦ ਨੇ। ਔਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ, ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ, ਜਵੰਦਾ ਜੀ ਕੋਲੇ, ਰਾਜਵੀਰ ਜਵੰਦਾ ਜੀ ਕੋਲੇ ਬਹੁਤ ਪ੍ਰੋਗਰਾਮ ਸੀ, ਲਗਾਤਾਰ ਪ੍ਰੋਗਰਾਮ ਸੀਗੇ। ਔਰ ਇਹਨਾਂ ਸਾਰਿਆਂ ਨੇ ਇਕੱਤਰਿਤ ਹੋ ਕੇ ਇੱਕ ਮੀਟਿੰਗ ਕੀਤੀ। ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ, ਜੋ ਉਸ ਨੂੰ ਮਿਲਣੀ ਸੀ, ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ। ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਔਰ ਜੋ ਲਫ਼ਜ਼ ਸਹੀ ਲਿਖੇ ਸੀ, ਸ਼ੋ ਮਸਟ ਗੋ ਔਨ। ਮੇਰੇ ਲਈ ਵੀ ਕੋਈ ਸੇਵਾ ਲਾਉਣੀ, ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਏਗਾ। ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਏਗਾ ਜੋ ਤੁਸੀਂ ਕਿਹਾ, ਮੇਰਾ ਵੀ ਉਹੀ ਹੈ, ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ, ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜ੍ਹੇ ਹਾਂ। ਅਸੀਂ ਸਾਰੇ ਕਲਾਕਾਰ ਤੁਹਾਡੇ ਨਾਲ ਖੜ੍ਹੇ ਹਾਂ। ਦਾਤਾ ਮਿਹਰ ਕਰੇ ਮੇਰਾ ਸਾਈਂ ਔਰ ਸਾਨੂੰ ਬਲ, ਬੁੱਧੀ ਔਰ ਨਸੀਹਤ ਔਰ ਸਿਹਤ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਜੋਗੇ ਹੋ ਜਾਈਏ। ਬੋਲੇ ਤਾਂ ਬਹੁਤ ਜਾਂਦੇ ਆ ਬੋਲ, ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ, ਫੇਰ ਸਟੇਜ ਤੇ ਬੋਲੇ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ। ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ, ਸ਼ਾਇਰ ਨੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਦਾਤਾ ਮਿਹਰ ਕਰੇ, ਦਾਤਾ ਭਲੀ ਕਰੇ।